ਪਾਰਸ ਰਾਜਾ ਮਹਾਰਾਜਾ ਰਣਜੀਤ ਸਿੰਘ ਸੀ। ਮਹਾਰਾਜਾ ਰਣਜੀਤ ਸਿੰਘ ਸੀ ਦਾਨੀ ਬਹੁਤ ਪਰਉਪਕਾਰੀ। ਮਹਾਰਾਜਾ ਰਣਜੀਤ ਸਿੰਘ ਸੀ ਦਾਨੀ ਬਹੁਤ ਪਰਉਪਕਾਰੀ। ਦਾਨ ਗਰੀਬਾਂ ਨੂੰ ਵੰਡਦਾ ਰਹਿੰਦਾ, ਦਾਨ ਗਰੀਬਾਂ ਨੂੰ ਵੰਡਦਾ ਰਹਿੰਦਾ, ਜਾਣਦੀ ਸੀ ਇਹ ਖਲਕਤ ਸਾਰੀ।
ਬਹੁਤ ਅੱਛੇ।
ਇੱਕ ਬੁੱਢੀ ਰਹਿੰਦੀ ਰਾਜ ਵਿੱਚ, ਇੱਕ ਬੁੱਢੀ ਰਹਿੰਦੀ ਰਾਜ ਵਿੱਚ, ਸੀ ਗਰੀਬ ਬਹੁਤ ਵਿਚਾਰੀ। ਉਹ ਸੁਣਿਆ ਰਾਜਾ ਪਾਰਸੇ, ਉਹ ਸੁਣਿਆ ਰਾਜਾ ਪਾਰਸੇ, ਬਣੇ ਸੋਨਾ ਹਰ ਚੀਜ਼ ਬੇਕਾਰੀ। ਤਵਾ ਲੋਹੇ ਦਾ ਲੈ ਕੇ ਨਾਲ, ਤਵਾ ਲੋਹੇ ਦਾ ਲੈ ਕੇ ਨਾਲ ਜਾ ਪਹੁੰਚੀ ਰਾਜ ਦਰਬਾਰੀ। ਪੈਰਾਂ ਦੇ ਨਾਲ ਛੂਹਣ ਲੱਗੀ, ਪੈਰਾਂ ਦੇ ਨਾਲ ਛੂਹਣ ਲੱਗੀ, ਉਹ ਕਮਲੀ ਅਕਲਾਂ ਦੀ ਮਾਰੀ। ਇਹ ਦੇਖ ਕੇ ਰਾਜਾ ਹੱਸ ਪਿਆ, ਇਹ ਦੇਖ ਕੇ ਰਾਜਾ ਹੱਸ ਪਿਆ, ਦਿੱਤਾ ਉਸ ਹੁਕਮ ਸਰਕਾਰੀ, ਇਸ ਮਾਈ ਨੂੰ ਸੋਨਾ ਦੇ ਦਿਓ, ਇਸ ਮਾਈ ਨੂੰ ਸੋਨਾ ਦੇ ਦਿਓ, ਜਿੰਨਾ ਇਸ ਦਾ ਤਵਾ ਏ ਭਾਰੀ। ਇਸ ਮਾਈ ਨੂੰ ਸੋਨਾ ਦੇ ਦਿਓ, ਜਿੰਨਾ ਇਸ ਦਾ ਤਵਾ ਏ ਭਾਰੀ। ਤਾਈਓ ਗੋਸਲ ਨਾ ਭੁੱਲਦਾ, ਤਾਈਓ ਗੋਸਲ ਨਾ ਭੁੱਲਦਾ, ਅੱਜ ਤੱਕ ਉਹਦੀ ਸਰਦਾਰੀ, ਅੱਜ ਤੱਕ ਉਹਦੀ ਸਰਦਾਰੀ।
ਵਾਹ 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 ਵਾਹ।
Gurinder Guri.
ਦਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਤੁਹਾਡੀ ਸੇਵਾ ਦੇ ਵਿੱਚ ਛੋਟੀ ਜਿਹੀ ਹਾਜ਼ਰੀ। ਇੱਕ ਦਿਨ ਨਜ਼ਰ ਹੋ, ਇੱਕ ਦਿਨ ਨਜ਼ਰ ਮਿਹਰ ਦੀ ਸਾਈਆਂ
ਵਾਹ।
ਵੇ ਕਦੇ ਸਾਡੇ ਤੇ ਵੀ ਪਾ ਦੇ। ਇੱਕ ਦਿਨ ਨਜ਼ਰ ਮਿਹਰ ਦੀ ਸਾਈਆਂ ਵੇ ਕਦੇ ਸਾਡੇ ਤੇ ਵੀ ਪਾ ਦੇ। ਲੋਕਾਂ ਵਾਂਗੂ ਸਾਡੀ ਵੀ ਬੇੜੀ ਹੈ ਤੂੰ ਪਾਰ ਕਿਨਾਰੇ ਲਾ ਦੇ। ਪਰ ਜੇ ਨਾ ਤੂੰ ਸਾਨੂੰ ਦਰਸ ਦਿਖਾਇਆ, ਫਿਰ ਮੈਂ ਬਹਿ ਜਾਣਾ ਧੂਣੀ ਲਾ ਕੇ। ਇਸ਼ਕ ਤੇਰੇ ਦੀ ਕੁੱਲੀ ਦੇ ਵਿੱਚ ਯਾਦਾਂ ਦੇ ਦੀਪ ਜਗਾ ਕੇ, ਯਾਦਾਂ ਦੇ ਯਾਦਾਂ ਦੇ ਦੀਪ ਜਗਾ ਕੇ। ਕਿਉਂ ਜੇ ਤੂੰ ਨਹੀਂ, ਜੇ ਤੂੰ ਨਹੀਂ, ਜੇ ਤੂੰ ਨਹੀਂ ਤਾਂ ਤੇਰੀਆਂ ਯਾਦਾਂ ਸਹੀ, ਤੂੰ ਨਹੀਂ ਤਾਂ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਤੂੰ ਨਹੀਂ ਹੈ ਤੇਰੀਆਂ ਯਾਦਾਂ ਵੇ ਤੇਰੀਆਂ ਯਾਦਾਂ ਹੈ ਤੇਰੀਆਂ ਯਾਦਾਂ, ਜੇ ਤੂੰ ਨਹੀਂ ਤਾਂ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਤੂੰ ਨਹੀਂ ਤਾਂ ਤੇਰੀਆਂ ਯਾਦਾਂ ਵੇ ਤੇਰੀਆਂ ਯਾਦਾਂ, ਹਾਏ ਸੋਹਣੇ ਦੀਆਂ ਯਾਦਾਂ। ਉਹ ਸਾਨੂੰ ਸੱਜਣਾ ਗਮਾਂ ਦੇ ਵਸ ਪਾ ਕੇ, ਦੂਰੋਂ ਵੇਖਦਾ ਤਮਾਸ਼ਾ ਅੱਗ ਲਾ ਕੇ। ਸਾਨੂੰ ਸੱਜਣਾ ਗਮਾਂ ਦੇ ਵਸ ਪਾ ਕੇ, ਹਾਏ ਦੂਰੋਂ ਵੇਖਦਾ ਤਮਾਸ਼ਾ ਅੱਗ ਲਾ ਕੇ। ਤੂੰ ਲੋਕਾਂ ਨਾਲ ਬੋਲੇ, ਸਾਡੇ ਨਾਲ ਨਾ ਬੋਲੇ, ਗੈਰਾਂ ਨਾਲ ਬੋਲੇ, ਸਾਡੇ ਨਾਲ ਨਾ ਬੋਲੇ। ਬਸ ਦਿਸਦਾ ਰਹੇ ਤੂੰ ਭਾਵੇਂ ਨਾ ਬੋਲੇ, ਉਂਝ ਦਿਸਦਾ ਰਹੇ ਤੂੰ ਭਾਵੇਂ ਨਾ ਬੋਲੇ। ਓਏ ਅਸੀਂ ਏਸੇ ਲਾਰੇ ਜੀ ਲਾਂਗੇ। ਤੂੰ ਨਹੀਂ ਤਾਂ ਤੇਰੀਆਂ ਯਾਦਾਂ ਵੇ ਤੇਰੀਆਂ ਯਾਦਾਂ, ਹਾਏ ਢੋਲੇ ਦੀਆਂ ਯਾਦਾਂ ਵੇ ਮਾਹੀਏ ਦੀਆਂ ਯਾਦਾਂ। ਉਹ ਸੱਜਣ ਪਿਆਰੇ ਦੇ ਕੇ ਲਾਰੇ, ਹਾਏ ਸੱਜਣ ਪਿਆਰੇ ਦੇ ਕੇ ਲਾਰੇ, ਸੱਜਣ ਪਿਆਰੇ ਦੇ ਕੇ ਲਾਰੇ, ਪਿਆਰ ਜਤਾ ਕੇ ਤੁਰ ਗਏ ਨੇ। ਸੀਨੇ ਠੰਡਾ ਪਾਵਣ ਵਾਲੇ ਅੱਗਾਂ ਲਾ ਕੇ ਤੁਰ ਗਏ ਨੇ, ਸੀਨੇ ਠੰਡਾ ਪਾਵਣ ਵਾਲੇ ਅੱਗਾਂ ਲਾ ਕੇ ਤੁਰ ਗਏ ਨੇ। ਲੱਖਾਂ ਪਰਦੇ ਪਾ ਪਾ ਰੋਂਦੇ ਰਹੇ, ਗੱਲ ਯਾਰ ਲੁਕਾਇਆ ਲੁਕਦੀ ਨਹੀਂ। ਜਿਸ ਦਿਨ ਦੀ ਸੱਜਣਾ ਕੰਡ ਕੀਤੀ, ਇੱਕ ਰਾਤ ਗੁਜ਼ਾਰੀ ਸੁੱਖ ਦੀ ਨਹੀਂ। ਤੂੰ ਨਹੀਂ ਤਾਂ ਤੇਰੀਆਂ ਯਾਦਾਂ ਸਹੀ, ਤੂੰ ਨਹੀਂ ਤਾਂ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਤੂੰ ਨਹੀਂ, ਹਾਏ ਤੇਰੀਆਂ ਯਾਦਾਂ। ਹਾਏ ਕਦੇ ਟੱਕਰੇ ਤਾਂ ਪੁੱਛੀਏ ਕਸੂਰ ਵੇ, ਤੂੰ ਦੱਸ ਕਿਹੜੀ ਗੱਲੋਂ ਹੋਇਆ ਸਾਥੋਂ ਦੂਰ ਵੇ। ਕਦੇ ਟੱਕਰੇ ਤਾਂ ਪੁੱਛੀਏ ਕਸੂਰ ਵੇ, ਤੂੰ ਦੱਸ ਕਿਹੜੀ ਗੱਲੋਂ ਹੋਇਆ ਸਾਥੋਂ ਦੂਰ ਵੇ। ਤੂੰ ਲੋਕਾਂ ਨਾਲ ਬੋਲੇ, ਸਾਡੇ ਨਾਲ ਨਾ ਬੋਲੇ, ਗੈਰਾਂ ਨਾਲ ਬੋਲੇ, ਸਾਡੇ ਨਾਲ ਨਾ ਬੋਲੇ। ਬਸ ਦਿਸਦਾ ਰਹੇ ਤੂੰ ਭਾਵੇਂ ਨਾ ਬੋਲੇ, ਉਂਝ ਦਿਸਦਾ ਰਹੇ ਤੂੰ ਭਾਵੇਂ ਨਾ ਬੋਲੇ। ਓਏ ਅਸੀਂ ਐਸੇ ਲਾਰੇ ਜੀ ਲਾਂਗੇ। ਤੂੰ ਨਹੀਂ, ਹਾਏ ਤੇਰੀਆਂ ਯਾਦਾਂ ਵੇ ਤੇਰੀਆਂ ਯਾਦਾਂ। ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਪਿਆਰ ਦੀਆਂ ਗੱਲਾਂ, ਹਾਏ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ। ਮੈਂ ਕਿਹਨੂੰ ਕਿਹਨੂੰ ਦੱਸਾਂ ਸੋਹਣੇ ਯਾਰ ਦੀਆਂ ਗੱਲਾਂ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਯਾਰ ਦੀਆਂ ਗੱਲਾਂ। ਉਹ ਤੈਨੂੰ ਮੰਨਿਆ ਸੀ ਆਪਣਾ ਖੁਦਾ ਵੇ, ਤੂੰ ਦੱਸ ਕਿਹੜੀ ਗੱਲੋਂ ਹੋ ਗਿਓ ਖਫਾ ਵੇ। ਤੈਨੂੰ ਮੰਨਿਆ ਸੀ ਆਪਣਾ ਖੁਦਾ ਵੇ, ਤੂੰ ਦੱਸ ਕਿਹੜੀ ਗੱਲੋਂ ਹੋ ਗਿਓ ਜੁਦਾ ਵੇ। ਤੂੰ ਲੋਕਾਂ ਨਾਲ ਬੋਲੇ, ਸਾਡੇ ਨਾਲ ਨਾ ਬੋਲੇ, ਗੈਰਾਂ ਨਾਲ ਬੋਲੇ, ਸਾਡੇ ਨਾਲ ਨਾ ਬੋਲੇ। ਬਸ ਦਿਸਦਾ ਰਹੇ ਤੂੰ ਭਾਵੇਂ ਨਾ ਬੋਲੇ, ਉਂਝ ਦਿਸਦਾ ਰਹੇ ਤੂੰ ਭਾਵੇਂ ਨਾ ਬੋਲੇ, ਓਏ ਅਸੀਂ ਐਸੇ ਲਾਰੇ ਜੀ ਲਾਂਗੇ, ਤੂੰ ਨਹੀਂ। ਹਾਏ ਤੇਰੀਆਂ ਯਾਦਾਂ ਵੇ, ਤੇਰੀਆਂ ਯਾਦਾਂ ਵੇ, ਸੋਹਣੇ ਦੀਆਂ ਯਾਦਾਂ, ਹਾਏ ਮਾਹੀਏ ਦੀਆਂ ਯਾਦਾਂ ਵੇ, ਤੇਰੀਆਂ ਯਾਦਾਂ, ਇਹ ਯਾਦਾਂ, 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 ਯਾਦਾਂ ਵੇ, ਤੇਰੀਆਂ ਯਾਦਾਂ, ਹਾਏ ਤੇਰੀਆਂ ਯਾਦਾਂ, ਯਾਦਾਂ।
ਵਾਹ ਵਾਹ, ਕਿਆ ਬਾਤ ਹੈ!